ਇੱਥੇ ਡੱਬੀ ਪਈ ਆ ਮੈਨੂੰ ਲੱਗਦਾ ਫੀਮ ਵਾਲੀ, ਚੱਕਿਓ ਮਾੜੀ ਜੀ।
ਹਾਂ, ਆ ਪਈ ਹੈ ਜੀ। ਹਾਂ,
ਤੇ ਇਹੋ ਜਿਹੀਆਂ ਡੱਬੀਆਂ ਤੁਸੀਂ ਦੱਸਿਆ ਵੀ ਹੁਣ ਹੀ ਆਪਣੀਆਂ ਗੁੰਮ ਹੋ ਗਈਆਂ।
ਇਹ ਇਹ ਤਿੰਨ ਡੱਬੀਆਂ ਦੀਆਂ ਜੀ ਅੱਜ ਤੇ ਹਫਤਾ ਪਹਿਲਾਂ,
ਇਹ ਇੱਕ
ਹਾਂਜੀ
ਅੱਗੇ ਮੈਂ ਵੀਡੀਓ 'ਚ ਦਿਖਾਈਆਂ ਵੀ ਹੈਗੀਆਂ, ਇਹ ਇੱਕ ਰਹਿ ਗਈ। ਉਹ ਕ- ਕਈ ਵਾਰੀ ਨਾ ਆਪਾਂ ਯਕੀਨ ਕਰ ਲੈਂਦੇ ਹਾਂ, ਹੁਣ ਜਦ ਤੁਸੀਂ ਆਏ ਤੁਹਾਨੂੰ ਉਰੇ ਛੱਡਤਾ ਬੇਟਾ ਉਧਰ ਚਾਹ ਪਾਣੀ, ਮੈਂ ਹੈ ਨਹੀਂ ਤਾਂ ਘਰਾਂ ਵੀ ਲੈ ਕੇ ਬੰਦਿਆਂ ਦਾ ਪਤਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਚਲੋ ਹੁਣ ਤਾਂ ਜੀ ਸਿਆਣਾ ਹੋਈ ਜਾਂਦਾ ਬੰਦਾ, ਕਹਾਂ ਕਹਾਂ ਪਤਾ ਲੱਗ। ਉਹ ਕੋਈ ਦੋ ਡੱਬੀਆਂ ਲੈ ਗਿਆ ਚੱਕ ਕੇ, ਦੋ ਸੁਰਮੇਦਾਨੀਆਂ ਇਹਦੇ ਨਾਲ ਦੀਆਂ ਚਾਂਦੀ ਦੀਆਂ ਤੀਆਂ, ਇਹ ਤਾਂ ਪਿੱਤਲ ਦੀਆਂ ਭਰਤ ਦੀਆਂ, ਇਹਦੇ ਨਾਲ ਦੀਆਂ ਦੋ ਚਾਂਦੀ ਦੀਆਂ ਸੁਰਮੇਦਾਨੀਆਂ ਤੀਆਂ ਉਰੇ, ਉਹ ਲੈ ਗਿਆ।
ਹਾਂਜੀ ਤੇ ਠੀਕ ਹੈ,
ਕਈ ਸਿੱਕੇ, ਕਈ ਜਣੀ ਹਟਦੇ ਨਹੀਂ ਹੈਗੇ ਲੋਕ।
ਹਰ ਤਰ੍ਹਾਂ ਦੇ ਆਦਮੀ ਆਉਂਦੇ ਜੀ।
ਜਿਹੜੇ ਡੰਗਰ ਨੂੰ ਜੀ ਮੈਂ ਤੁਹਾਨੂੰ ਦੱਸਾਂ ਰੱਸਾ ਚੱਬਣੇ ਦੀ ਆਦਤ ਪੈ ਜਾਵੇ, ਹਟਦੀ ਨਹੀਂ, ਚਾਹੇ ਗੋਹਾ ਮਾਰ ਲਾ ਚਾਹੇ ਸੰਗਲੀ ਪਾ ਲਾ, ਉਹਨੇ ਵੀ ਕਰਨੀ ਉਹ ਕਰਨੀ ਆ।
ਬਿਲਕੁਲ। ਤੇ ਜਿਹੜੀ ਆਹ ਫੀਮ ਦੀ ਡੱਬੀ ਆ, ਹੁਣ ਇਹਦੇ 'ਚ ਜਿਹੜੀ ਫੀਮ ਪਊਗੀ ਉਹ ਬਹੁਤ ਮਹਿੰਗੀ ਪਊਗੀ, ਤੇ ਬੰਦਾ ਵੀ ਸਰਦਾਰ ਹੋਊਗਾ, ਚੰਗਾ ਹੋਊਗਾ ਸਰਦਾ ਫੌਜ ਦਾ, ਤੇ ਜਦੋਂ ਕਿਸੇ ਨੂੰ ਡੱਬੀ ਵਿਖਾਊਗਾ ਤੇ ਐਂ ਕਹੂਗਾ ਵੀ ਇਹ ਚੋਰੀ ਦੀ ਲਿਆਂਦੀ ਆ ਮੈਂ।
ਹਾਂਜੀ, ਮਹਿੰਗੀ ਉਹ ਤਾਂ ਹੈ ਉਹ ਆ ਜੀ। ਹਾਂ, ਉਹ ਗੁੰਜਾਇਸ਼ ਵਾਲਾ ਬੋਦਾ ਬੰਦਾ ਤਾਂ ਜੀ ਪਾ ਹੀ ਨਹੀਂ ਸਕਦਾ ਫੀਮ, ਚੋਰੀ ਦੀ ਲਿਆਂਦੀ ਆ। ਜੇ ਜੇ ਵਿੱਚ ਹੋਊਗਾ ਕੁਛ ਤਾਂ ਦਿਖਾਊਗਾ ਅਗਲੇ ਨੂੰ।
ਇਹੋ ਜੀ ਜੇ ਤਾਂ ਇਹੋ ਜੀ ਸੀ ਫਿਰ ਤਾਂ ਫੜਿਆ ਜਾਣਾ ਉਹ।
ਹਾਂ, ਇਹ ਸੇਮ ਇਹਦੇ ਨਾਲ ਤੇ ਥੋੜੀ ਜਿਹੀ ਛੋਟੀਆਂ ਤੀਆਂ ਉਹ, ਉਹ ਤਾਂ ਬਹੁਤ ਚਮਕਦੀਆਂ ਡੱਬੀਆਂ ਦੀਆਂ।
ਹਾਂਜੀ,
ਇੱਕ 'ਚ ਤਾਂ ਮਾੜੀ ਜਿਹੀ ਭੋਰਾ ਕੁ ਮੇਰੀ ਰੱਖੀ ਵੀ ਵੀ ਸੀ ਦਿਖਾ ਮੈਨੂੰ ਲਾ ਕੇ ਵਿੱਚ।
ਹੂੰ, ਇਹ ਖੋ ਖੁੱਲ ਖੁੱਲਦੀ ਹੈ ਜੀ?
ਹਾਂ ਹਾਂ ਜੀ, ਹਾਂ, ਖੁੱਲ੍ਹਦੀਆਂ ਐ ਪੇਚ ਚੜ੍ਹਦੇ ਹੁੰਦੇ ਆ ਜੀ ਇਹਨਾਂ ਨੂੰ।
ਅੱਛਾ, ਠੀਕ ਹੈ। ਅੱਛਾ, ਚੂੜੀ ਵਾਲੀ ਆ, ਓਕੇ, ਕਿਆ
ਹਾਂ ਜੀ, ਹਾਂ
ਠੀਕ ਹੈ ਜੀ।
ਪਤਾ ਤਾਂ ਪਿੱਤਲ ਦੀ ਹੈ ਨਾ।
ਹਾਂ
ਤੇ ਇਹੋ ਜਿਹਾ ਹੋਰ ਵੀ ਸਮਾਨ ਜਿਹੜਾ ਹੋ ਸਕਦਾ ਤੁਹਾਡੀ ਨਿਗਾਹ 'ਚ ਨਾ ਹੋਵੇ ਵੀ ਹੋਰ ਵੀ ਕੋਈ ਚੱਕਿਆ ਹੋਵੇ?
ਹਾਂ। ਨਿਗਾਹ ਜੀ ਮੇਰੇ ਤਾਂ ਪੂਰਾ ਪੂਰਾ ਚੀਜ਼ ਆ। ਮੈਂ ਤਾਂ ਜੇ ਤੁਸੀਂ ਚੱਕ ਕੇ ਜੇ ਆਹ ਤਾਂ ਇਹ ਇੱਧਰਲੇ ਪਾਸੇ ਕਰਤਾ, ਆਹ ਸਾਊਂਡ ਬਾਕਸ ਦਬਾ ਤਾਂ ਇੱਧਰ ਕਰਤੀ, ਮੈਨੂੰ ਤਾਂ ਤਾਂ ਵੀ ਪਤਾ ਵੀ ਇਹ
ਹੂੰ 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 ਹੂੰ।
ਅੱਛਾ ਜੀ,
ਇੱਧਰ ਤੇ ਉੱਧਰ ਹੋਇਆ ਵਾ, ਕਿਉਂ ਮੇਰੇ ਤਾਂ ਹੱਥਾਂ ਗੱਲ ਕਰਿਆ ਵਾ, ਮੈਨੂੰ ਜਿਹੜੀ ਉਂਗਲੀ ਪਰ ਚੀਜ਼ ਪਰ ਉਂਗਲੀ ਧਰ ਲਓ, ਮੈਂ ਉਹੀ ਦੱਸ ਦੂੰ ਵੀ ਕਿੱਥੇ ਤੇ ਮੇਰੀ ਕਿਆ ਕਰਿਆ ਵਾ।
ਠੀਕ ਹੈ।
ਹਾਂਜੀ,
ਹਾਂ ਜੀ, ਹਾਂ
ਆਹ ਜਿਹੜੀ ਦਵਾਤ ਆ ਬਾਈ, ਆ ਯਾਦ ਆ ਗਿਆ ਨਾ ਸਕੂਲ ਵਾਲਾ ਵੇਲਾ ਆਪਣਾ।
ਹਾਂ, ਇਹ ਹਾਂ
ਹਾਂ, ਇਹ ਇਹ ਆਪਣੇ ਕੋਲ ਪਿੱਤਲ ਦੀਆਂ ਵੀ ਆ।
ਅੱਛਾ ਜੀ,
ਹਾਂ, ਬਾਹਰ ਪਿੱਤਲ ਦੀਆਂ ਪਈਆਂ ਨਵਾਬਾਂ ਵਾਲੀਆਂ, ਇਹ ਲੋਹੇ ਦੀਆਂ ਜਿਹੜੀਆਂ ਆਪਾਂ ਲਿਖਦੇ ਤੇ ਸਿਆਹੀ ਪੱਟੀਆਂ, ਇਹ ਉਹ ਆ।
ਹਾਂਜੀ, ਫੱਟੀ ਦੇ ਉੱਪਰ ਲਿਖਦੇ। ਹਾਂਜੀ।
ਹਾਂ, ਇਹ ਕੋੜੇ ਆ ਜੀ, ਆਹ ਜਿਹੜੇ ਜਦ ਮਾਰਦੇ ਤੇ ਜੀ,
ਅੱਛਾ ਜੀ। ਇਹ ਅੱਛਾ ਦੋ ਆ ਜੀ ਇਹ।
ਦੋ ਦੋ ਕੋੜੇ ਆ ਜੀ ਇਹ।
ਠੀਕ ਹੈ, ਇਹ ਅੰਗਰੇਜ਼ਾਂ ਮੌਕੇ ਸੀ ਜਾਂ ਜੀ ਉਸ ਤੋਂ ਪਹਿਲਾਂ?
ਹਾਂਜੀ, ਇਹ ਨਹੀਂ, ਇਹ ਤਾਂ ਪਹਿਲਾਂ ਤੇ ਚੱਲਦੇ ਆਏ ਆ, ਜਦ ਅਕਾਲੀ ਫੂਲਾ ਸਿੰਘ ਨੇ ਮਾਰੇ ਨਹੀਂ ਤੇ ਮਹਾਰਾਜਾ ਰਣਜੀਤ ਸਿੰਘ ਦੇ।
ਹਾਂਜੀ।
ਹਾਂ ਜੀ, ਹਾਂ, ਇਹ ਤਾਂ ਪਹਿਲਾਂ ਤੋਂ ਚੱਲਦੇ ਆਏ ਆ ਜੀ ਇਹ ਕੋੜੇ, ਇਹ ਕਿਤੇ ਅੱਜ ਦੇ ਨਹੀਂ।
ਅੱਛਾ, ਇਹ ਇਹ ਕਹਿੰਦੇ ਵੀ ਜਦੋਂ ਮਾਰਦੇ ਮਾਸ ਪੱਟਿਆ ਜਾਂਦਾ ਸੀ।
ਪ ਪੜਦਾ ਤਾ ਜੀ, ਪੜਦਾ ਤਾਂ।
ਓ ਹੋ ਹੋ, ਅੱਛਾ ਅੱਛਾ।
ਮੈਂ ਤਾਂ ਇਹਨੂੰ ਤੇਲ ਤੂਲ ਨਹੀਂ ਲਾਉਂਦਾ, ਕਿਤੇ ਲਾ ਦਿੰਦਾ ਨਹੀਂ। ਇਹ ਤਾਂ ਜੇ ਕਿਤੇ ਐਂ ਮਾਰਦੇ ਆ ਨਾ ਦੂਏ ਲੋਟ ਵੀ ਐਕਣ ਵੀ ਇੰਨਾ ਖੜਕਾ ਕਰਦੇ ਆ ਵੀ ਹੱਦ ਦੇ ਪਰੇ ਜੀ।
ਹਾਂ,
ਇਹ ਹੁੰਦੇ ਚੰਮ ਦੇ ਸਾਰਾ ਪੂਰਾ ਹੀ
ਲੈਦਰ।
ਹਾਂ, ਚਾ ਲੈਦਰ ਪੂਰਾ ਜੀ ਚੰਮ ਇਹ ਕਿਸੇ ਪਸ਼ੂ ਦਾ, ਜਿਕਣ ਮੈਂਸ ਦਾ, ਝੋਟੇ ਦਾ ਇੱਕਣ ਚੰਮ ਦਾ।
ਠੀਕ ਆ। ਇੱਕ ਚੀਜ਼ ਹੋਰ ਆ, ਹੈ ਤਾਂ ਸਜ਼ਾ ਦੇਣ ਵਾਸਤੇ ਆ ਤੇ ਪਰ ਇਹਨੂੰ ਕਲਾਕਾਰੀ ਦੇਖੋ ਕਿੰਨੀ ਕੀਤੀ ਇਹਨਾਂ ਨੇ।
ਹਾਂਜੀ ਹਾਂ। ਦੇਖੋ ਜੀ, ਅੱਗੇ ਜਿਹੜੀ ਚੀਜ਼ ਤੀ,
ਸ਼ਿੰਗਾਰਿਆ ਪੂਰਾ।
ਹਾਂਜੀ।
ਕੋਈ ਬਰਤਨ ਤਾ, ਕੋਈ ਝੁੱਲ ਤਾ, ਕੋਈ ਹਰੇਕ ਚੀਜ਼ ਤੀ, ਉਹਦੇ ਪਰ ਕਲਾਕਾਰੀ ਕਰੀ ਵੀ ਹੁੰਦੀ, ਸਿੰਪਲ ਕੋਈ ਨਹੀਂ ਤੀ ਹੁੰਦੀ।
ਹੂੰ ਹੂੰ।
ਹੁਣ ਰਿਵਾਜ ਚੱਲਿਆ ਕਿ ਜੇ ਬੁੜੇ ਹੱਥ 'ਚ ਲਾਠੀ ਫੜਦੇ ਤੇ ਤਾਂ ਉਹਨੂੰ ਵੀ ਮੋਰ ਦਾ ਖੰਭ ਲਪੇਟ ਲੈਂਦੇ ਤੇ, ਉਹਨੂੰ ਵੀ ਸ਼ੌਕੀਨੀ ਹੁੰਦੀ ਤੀ।
ਅੱਛਾ, ਸਹੀ ਗੱਲ।
ਮੇਰੇ ਕੋਲ ਇੱਕ ਖੁੰਡਾ ਪਿਆ ਆ ਪਿੱਛੇ, ਇਹ ਉੱਨੀ ਸੌ ਅਠਾਈ ਸਤਾਈ ਦਾ ਖੁੰਡਾ ਹੈ।
ਹੂੰ। ਇਹ ਪਿੱਤਲ ਵਾਲਾ ਜੀ?
ਨਾ ਨਾ, ਆਹ ਪਿਆ ਜੀ, ਆਹ ਆਹ ਹੈ ਜੀ ਉੱਨੀ ਸੌ ਅਠਾਈ ਸਤਾਈ ਦਾ।
ਆਹ ਵਾਲਾ ਨੋਰਮਲ। ਹੂੰ ਹੂੰ
ਲੈ ਇਹਦੇ ਉੱਪਰ ਵੀ ਇਹ ਦੇਖ ਲੈ, ਉਹਨਾਂ ਨੇ ਜੱਦੀਆਂ ਸੰਮਾਂ ਲਵਾਈਆਂ ਵੀਆਂ ਤੀਆਂ।
ਹੂੰ।
ਤੇ ਇਹ ਤੁਸੀਂ ਦੱਸਦੇ ਵੀ ਤੁਹਾਡੇ ਇਤਿਹਾਸਕ ਜਾਣੀ ਕਿ।
ਹਾਂ, ਇਹ ਸਾਡੇ ਭਗਤ ਆਸਾਰਾਮ ਬੈਦਵਾਨ ਹੈ ਜੀ, ਗਵਈਆ ਪੁਆਧ ਦਾ ਬਹੁਤ ਤਕੜਾ ਭਗਤ ਮੰਨਿਆ, ਹੁਣ ਵੀ ਉਹਦੇ ਜਲਸੇ ਲੱਗਦੇ, ਉਹਨਾਂ ਦਾ ਖੁੰਡਾ ਜੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ।
ਅੱਛਾ, ਠੀਕ ਹੈ ਜੀ।
ਹਾਂ ਜੀ ਹਾਂ, ਉੱਨੀ ਸੌ ਅਠਾਈ ਸਤਾਈ 'ਚ ਇਹ ਉਹਨਾਂ ਨੇ ਜਦ ਜਲਸਾ ਲੱਗਿਆ ਇੱਕ ਕੇਰਾਂ ਕੁੰਬੜੇ ਖਾੜਾ ਵੀ ਕਹਿ ਦਿੰਦੇ ਆ, ਇਹ ਉਹਦੇ ਵਿੱਚ ਉਹਨਾਂ ਦੇ ਹੱਥ 'ਚ ਤਾ ਜੀ।
ਜਲਸਾ ਮਤਲਬ ਕਿ, ਕਿਉਂਕਿ ਦੇਖੋ ਆਹ ਤੁਹਾਡੀ ਪੁਆਧੀ ਬੋਲੀ ਕੁਛ ਸਾਨੂੰ ਵੀ ਸਮਝ ਨਹੀਂ ਆਉਂਦੀ ਹੈ ਨਾ, ਇਸ ਜਲਸੇ ਦਾ ਕੀ ਮਤਲਬ ਹੁੰਦਾ ਜੀ?
ਹਾਂ, ਜਲਸੇ ਦਾ ਮਤਲਬ ਹੁੰਦਾ ਵੀ ਇੱਕ ਜਗ੍ਹਾ ਇਕੱਠ ਕਰ ਦੇਣਾ, ਇਕੱਠ ਕਰਕੇ ਵੱਧ ਬੰਦਿਆਂ ਦਾ ਉਹਦੇ ਵਿੱਚ ਕੁਛ ਬੋਲਣਾ, ਸੁਣਾਉਣਾ, ਗਿਆਨ ਦੇਣਾ, ਉੱਕਣਾ ਉਹ ਗਾਉਂਦੇ ਆ ਮਹਾਭਾਰਤ, ਰਮਾਇਣ ਵੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਦੱਸਦੇ ਆ, ਛੋਟੇ ਸਾਹਿਬਜ਼ਾਦਿਆਂ ਦੀ ਕਥਾ ਕਰਦੇ ਆ।
ਠੀਕ ਆ। ਹੂੰ ਹੂੰ ਹੂੰ। ਅੱਛਾ, ਕਥਾ ਕਥਾ ਕਰ।
ਉਹਦੇ ਵਿੱਚ ਦਸ ਬਾਰਾਂ ਰਾਗੀ ਹੁੰਦੇ ਆ, ਸਾਜੀ ਵੀ ਹੁੰਦੇ ਆ, ਰਾਗੀ ਵੀ ਹੁੰਦੇ ਆ, ਬੋਲੀ ਵੀ ਪਾਉਣੀ ਆ, ਕਥਾ ਵੀ ਕਰਨੀ ਉਹਨਾਂ ਨੇ ਗੈਲ ਦੀ ਗੈਲ, ਨਚਾਰ ਵੀ ਹੁੰਦਾ, ਨੱਚਦਾ ਵਧੀਆ ਜਾਣੀ। ਅੱਗੇ ਤਾਂ ਲੱਗਦਾ ਤਾਂ ਸਾਰੀ ਸਾਰੀ ਰਾਤ, ਰਾਤ ਨੂੰ ਨੌ ਵਜੇ ਲਾਉਣ ਤੇ ਸਵੇਰੇ ਦਿਨ ਚੜ੍ਹੇ ਤੇ ਹਟਦੇ ਤੇ। ਫਿਰ ਹੁਣ ਰਾਤਾਂ ਵਾਲਾ ਕੰਮ ਬੰਦ ਹੋ ਗਿਆ, ਹੁਣ ਦੁਪਹਿਰੇ ਨੂੰ ਡੇਢ ਦੋ ਕੁ ਵਜੇ ਤੇ ਲੱਗਦਾ, ਸ਼ਾਮ ਨੂੰ ਛੇ ਵਜੇ ਤੱਕ ਚੱਲਦਾ।
ਠੀਕ ਹੈ। ਤੇ ਤੁਸੀਂ ਦੱਸਿਆ ਜੀ, ਇਹ ਵੀ ਆ ਕੀ ਹੈ ਮਤਲਬ?
ਹਾਂਜੀ, ਇਹ ਸਾਰੰਗੀ ਹੈ ਜੀ ਇਹ।
ਸਾਰੰਗੀ। ਅੱਛਾ, ਇਹ ਵੀ ਇਹਦੇ ਨਾਲ ਸੰਬੰਧਿਤ ਹੈ ਜੀ?
ਹਾਂ, ਇਹ ਇਹ ਵੀ ਉਹਦੇ ਜਲਸੇ 'ਚ ਵੱਜਦੀ ਆ। ਟਮਕੀ ਪਈ ਆ, ਖੜਤਾਲਾਂ ਪਈਆਂ।
ਕੀ ਇਹਦਾ ਨਾਂ ਜੀ?
ਇਹ ਆਹ ਟਮਕੀ ਆ ਜੀ, ਆਹ ਟਮਕੀ, ਇਹਨੂੰ ਟਮਕੀ ਕਹਿੰਦੇ।
ਅੱਛਾ,
ਢੱਡ ਆਹ ਢੱਡ ਦੇ ਪਿੱਛੇ ਖੜਤਾਲਾਂ ਪਈਆਂ।
ਇਹ ਢੱਡ ਹੈ। ਅ, ਠੀਕ ਆ ਜੀ, ਜਿਵੇਂ ਕੀਰਤਨ ਟਾਈਪ ਕੀਰਤਨ ਕਰਦੇ।
ਹਾਂਜੀ ਹਾਂ ਜੀ ਹਾਂ ਜੀ ਹਾਂ, ਉਹ ਘੁੰਮ ਘੁੰਮ ਕੇ ਗਾਉਂਦੇ ਆ ਜੀ ਆਲੇ ਦੁਆਲੇ।
ਠੀਕ ਆ ਜੀ।
ਹਾਂਜੀ
ਤੇ ਇਹ ਵਾਲੀ ਇੱਕ ਮੂਰਤੀ ਹੈ ਜੀ, ਇਹ ਵੀ ਕਾਫੀ ਕੀਮਤੀ ਲੱਗਦੀ ਹੈ।
ਹਾਂਜੀ, ਇਹ ਪੁਰਾਣੀ ਮੂਰਤੀ ਹੈ ਜੀ, ਕੋਈ ਸੌ ਡੇਢ ਸੌ ਸਾਲ ਪੁਰਾਣੀ ਜੀ।
ਹੂੰ, ਠੀਕ ਹੈ ਜੀ।
ਹਾਂਜੀ,
ਤਾਂ ਬਾਈ ਤੁਹਾਡੇ ਕੋਲੇ ਜੇ ਆਪਾਂ ਆਪਾਂ ਇਸ ਜਗ੍ਹਾ ਤੇ ਵੇਖੀਏ ਵੀ ਸਭ ਤੋਂ ਪੁਰਾਣਾ ਸਮਾਨ ਕਿਹੜਾ ਪਿਆ ਹੋਊਗਾ, ਕਿੰਨੇ ਸਾਲ ਪੁਰਾਣਾ?
ਮੇਰੇ ਕੋਲ ਗਿਆਰਾਂ ਸੌ ਚਾਰ ਈਸਵੀ ਦੇ ਜੀ ਸ਼ਾਹ ਆਲਮ ਦੇ ਟਾਈਮ ਦੇ ਸਿੱਕੇ ਆ, ਚਾਂਦੀ ਦੀਆਂ ਮੋਹਰਾਂ।
ਅੱਛਾ ਜੀ,
ਉਦੋਂ ਵੀ ਵੱਧ ਪੁਰਾਣਾ, ਪਰ ਇੰਨਾ ਆਪਾਂ ਨੂੰ ਗਿਆਨੀ ਗੁਰੂ ਤੇਗ ਬਹਾਦਰ ਸਾਹਿਬ ਦੇ ਟਾਈਮ ਦੇ ਛੰਨੇ ਹੋ ਗਏ ਜੀ।
ਅੱਛਾ,
ਹਾਂਜੀ ਹਾਂ ਹਾਂ, ਇਹ
ਅੱਛਾ ਜੀ, ਆਹ
ਇਹ
ਖੂਹ 'ਚ
ਇਹ ਗੁਰੂ ਤੇਗ ਬਹਾਦਰ ਸਾਹਿਬ ਜੀ
ਮਤਲਬ ਉਸ ਸਮੇਂ ਦੇ, ਉਹਨਾਂ ਉਸ ਉਸ ਸਮੇਂ
ਗੁਰੂ, ਹਾਂ ਗੁਰੂ ਉਹ ਸਮੇਂ ਦੇ, ਉਹਨਾਂ ਦਾ ਨਹੀਂ ਮੈਂ
ਸਾਹਿਬ, ਹਾਂ ਉਹ
ਦੇ
ਕਹਿੰਦਾ, ਹਾਂ ਉਹ
ਸਮੇਂ ਦੇ ਆ ਜੀ। ਹਾਂਜੀ ਹਾਂਜੀ
ਉਸ ਸਮੇਂ।
ਸਮੇਂ ਦੇ, ਉਹ ਸਮੇਂ ਦੇ।
ਹਾਂਜੀ ਹਾਂਜੀ,
ਇਹਦੇ ਗੈਲ ਦਾ ਖਿਆਲਾ ਪਿੰਡ ਆ ਜੀ ਆਪਣੇ ਇੱਧਰ ਸੰਗਰੂਰ 'ਚ, ਉਹਨਾਂ ਕੋਲ ਪਿਆ ਜਮਾਂ ਹੀ ਸੇਮ ਆਹੀ ਕੁਛ ਆ ਉਹਨਾਂ।
ਹਾਂਜੀ।
ਠੀਕ ਹੈ ਜੀ।
ਹਾਂ ਜੀ ਹਾਂ, ਇਹ ਕਾਂਸੀ, ਇਹਦੇ ਵਿੱਚ ਕਈ ਧਾਤਾਂ ਹੁੰਦੀਆਂ ਜੀ।
ਇਹ ਕਿਸ ਧਾਤ ਦੇ ਬਣੇ ਆ ਜੀ? ਠੀਕ ਹੈ ਜੀ।
ਹਾਂ, ਸੋਨਾ ਮਿਕਸ ਹੁੰਦਾ। ਇਹ ਗੁਰੂ ਸਾਹਿਬ ਦੇ ਟਾਈਮ ਦੇ ਆ ਜੀ।
ਇੱਕ ਇਹ ਆ ਚੱਕਿਓ ਜੀ।
ਇਹ ਇਹ ਹੈਗੀ ਹੈ ਜੀ ਨੰਗਾਰੀ। ਇਹ ਅੱਗੇ ਆਪਣੇ ਜੰਗਾਂ 'ਚ ਵਜਾਉਣ ਤੇ ਇਹ ਜਦ ਜੰਗ ਯੁੱਧ ਬੰਦ ਹੁੰਦੇ ਤੇ ਜੀ।
ਇਹ ਹਾਂਜੀ। ਉਹ ਅੱਛਾ। ਹੂੰ। ਇਹ ਤਾਂ
ਅੱਛਾ, ਇਹਦੇ ਬਾਰੇ ਥੋੜਾ ਜਿਹਾ ਇੱਕ ਇਹ ਦੱਸਿਓ ਜੀ, ਕਿਉਂਕਿ ਵੀ ਅੱਜ ਦੇ ਟਾਈਮ ਦੇ ਵਿੱਚ ਤਾਂ ਇਹਨੂੰ ਜਿਹੜੇ ਆਮ ਤੁਰੇ ਫਿਰਦੇ ਉਹ ਨਗ ਪਾਉਣ ਵਾਲੇ ਹਨਾ, ਉਹ ਉਹ ਕਹਿ ਲਓ ਵੀ ਲੁੱਟਣ ਵਾਲੇ ਕਹਿ ਲਓ ਜਾਂ ਕੁਝ ਵੀ ਕਹਿ ਲਈਏ ਹਨਾ, ਤੇ ਇਹਦਾ ਇਹਦਾ ਇਤਿਹਾਸ ਅਸਲ ਦੱਸਿਓ ਕੀ ਹੈ ਪੂਰਾ।
ਉਹ ਜ਼ਿਆਦਾ ਇਹ ਇਹ ਨਾ ਮੈਂ ਤੁਹਾਨੂੰ ਦੱਸਦਾ, ਇਹ ਨਾ ਹਵਾ ਸਾਫ਼ ਕਰਨਾ, ਮਨ ਸਾਫ਼ ਕਰਨੇ ਵਾਲਾ, ਮੈਡੀਟੇਸ਼ਨ ਕਰਨੇ ਵਾਲਾ।
ਹਾਂਜੀ,
ਹੂੰ
ਜਦ ਅੱਗੇ ਆ ਬੰਦੇ ਸਾਰੀ ਦਿਹਾੜੀ ਜੰਗ ਲੜਦੇ ਤੇ ਉਹਨਾਂ ਦਾ ਦਿਮਾਗ ਫਿਰ ਉਹੋ ਜਿਹੀ ਰਾਤ ਨੂੰ ਉਹਨਾਂ ਨੂੰ ਯਾਦ ਆਉਣਾ, ਜਦ ਇਹ ਚਲਾ ਦਿੰਦੇ ਤੇ ਉਹਨਾਂ ਦੇ ਕੋਲ, ਫਿਰ ਉਹ ਉਹਨਾਂ ਦਾ ਦਿਮਾਗ ਸ਼ਾਂਤ ਹੋ ਜਾਂਦਾ, ਉਹਨਾਂ ਨੂੰ ਰੱਜ ਕੇ ਨੀਂਦ ਆ ਜਾਂਦੀ ਤੇ।
ਹਾਂਜੀ,
ਇਹਦੇ ਨਾਲ ਕਹਿੰਦੇ ਪੋਜ਼ੀਟਿਵ ਐਨਰਜੀ ਆਉਂਦੀ ਹੈ ਹਨਾ ਜੀ?
ਇਹਦੇ ਗੱਲ ਚੰਗੀਆਂ ਕਿਰਨਾਂ ਛੱਡਦਾ ਇਹ, ਹਵਾ ਨੂੰ ਸਾਫ਼ ਕਰਦਾ।
ਹਾਂਜੀ, ਹੂੰ, ਠੀਕ, ਹੂੰ,
ਠੀਕ ਹੈ ਜੀ।
ਹਾਂਜੀ ਹਾਂ।
ਅੱਛਾ।
ਤੇ ਉਹ ਜਿਹੜੇ ਹੁਣ ਉਹ ਨਾਗਾਂ ਵਾਲੇ ਹੁੰਦੇ ਆ ਜੀ, ਉਹ ਕਹਿੰਦੇ ਜਿਹੜਾ ਨਾਗੇ 'ਚ ਬੁੜਕਦਾ ਵਾ ਉਹ ਤੁਹਾਡੇ ਲੈ ਪੈ।
ਇਹ 'ਚ ਤਾਂ ਯਾਰ ਇਹ 'ਚ ਸਭ ਕੁਛ ਬੁੜਕਦਾ, ਇਹਦਾ ਵਜਾਉਣੇ ਦਾ ਤਰੀਕਾ ਹੈ,
ਅੱਛਾ ਜੀ।
ਅੱਛਾ ਜੀ।
ਇਹਦਾ ਵਜਾਉਣੇ ਦਾ ਤਰੀਕਾ ਹੈ। ਉਹ ਦੇਖੀ ਕਈ ਨਾਗ ਤਾਂ ਕਹਿੰਦੇ ਨੇ ਵੀ ਇਹ ਨਹੀਂ ਬੁੜਕਿਆ ਹੈਗਾ, ਵੀ ਇਹ ਪੈਣਾ ਨਹੀਂ।
ਹਾਂਜੀ ਹਾਂਜੀ
ਇਹਦਾ ਵਜਾਉਣੇ ਦਾ ਤਰੀਕਾ ਹੈ, ਦੱਬ ਕੇ ਠੋਲਾ ਲਾ ਕੇ ਵਜਾ ਦੇ ਤਾਂ ਉਹਨੇ ਬੁੜਕਣ ਲੱਗ ਜਾਣਾ, ਘੱਟ ਡੱਗਾ ਲਾ ਕੇ ਵਜਾ ਦੇ ਉਹਨੇ ਬੁੜਕਣਾ ਨਹੀਂ ਹੈਗਾ।
ਇਹਦੇ ਵਿੱਚ ਪਾਣੀ ਵੀ ਬੁੜਕ ਜ- ਪਾਣੀ।
ਪਾਣੀ ਬੁੜਕਦਾ, ਪਾਣੀ ਵੀ ਪਾਣੀ ਇੱਥੇ ਇੱਥੇ ਤੱਕ ਆ ਜਾਂਦਾ ਜੀ, ਸਿੱਕੇ ਵੀ ਬੁੜਕਦੇ ਆ, ਸਾਰੀ ਚੀਜ਼ ਹੁੰਦੀ ਹੈ ਜੀ।
ਅੱਛਾ, ਹੂੰ।
ਠੀਕ ਹੈ ਜੀ। ਤੇ ਇਹ ਤੁਸੀਂ ਕਹਿੰਦੇ ਕੱਚ ਵਾਂਗੂ ਟੁੱਟ ਜਾਂਦਾ ਇਹ?
ਹਾਂ, ਥੱਲੇ ਗੇਰਦੇ ਇਹਨੇ ਜਦੇ ਖਿੰਡ ਜਾਣਾ ਸਾਰੇ ਪਾਸੇ।
ਜਦੋਂ ਇਹ ਤੁਸੀਂ ਸ਼ੁਰੂਆਤ ਕੀਤੀ, ਅਕਸਰ ਕਿਤੋਂ ਨਾ ਕਿਤੋਂ ਤਾਂ ਆਪਾਂ ਨੂੰ ਚਿਣਗ ਲੱਗਦੀ ਹੈ ਕੋਈ, ਹਨਾ?
ਹਾਂਜੀ ਹਾਂਜੀ।
ਤੁਸੀਂ ਪਹਿਲੇ ਹੀ ਚੀਜ਼ ਕਿਹੜੀ ਕਲੈਕਸ਼ਨ ਕੀਤੀ ਜਾਂ ਪਹਿਲਾਂ ਖਾਨਦਾਨ ਦੇ ਵਿੱਚ ਸੀ?
ਇਹ ਮੈਂ ਮੈਂ ਦੱਸਦਾ ਤੁਹਾਨੂੰ ਜੀ, ਮੈਂ ਨਾ ਆਪਣੇ ਨਾਨਕਿਆਂ ਪੜ੍ਹਿਆ ਪੰਜ ਚਾਰ ਜਮਾਤਾਂ, ਕੁੰਬੜਾ ਪਿੰਡ ਜੀ, ਅਠਾਹਠ ਸੈਕਟਰ ਦਾ ਬਣ ਗਿਆ ਹੁਣ ਤਾਂ ਉਹ।
ਹੂੰ। ਅੱਛਾ ਜੀ। ਹੂੰ।
ਇਹ ਉੱਥੇ ਸਮਾਨ ਬਹੁਤ ਹੈ ਜੀ, ਮੈਨੂੰ ਉੱਥੇ ਤੇ ਸ਼ੌਂਕ ਲੱਗਿਆ, ਮੇਰੇ ਨਾਨਾ ਜੀ ਨੂੰ ਵੀ ਥੋੜ੍ਹਾ ਜਿਹਾ ਸ਼ੌਂਕ ਥਾ ਸਮਾਨ ਦਾ।
ਅੱਛਾ।
ਅਸਲ 'ਚ ਤਾਂ ਸ਼ੌਂਕ ਮੈਨੂੰ ਉੱਥੇ ਤੇ ਮੈਂ ਇੱਕ ਜਿੰਦਾ, ਇੱਕ ਗਲਾਸ ਲੱਤੇ ਉੱਥੇ ਤੇ ਮੈਂ ਇਕੱਠਾ ਕਰਦਾ ਕਰਦਾ ਅੱਜ ਆਪਣੇ ਕੋਲ ਤੀਹ ਹਜ਼ਾਰ ਪਲੱਸ ਸਮਾਨ ਹੋ ਗਿਆ।
<laughs> ਹਾਂ, ਨਹੀਂ ਉਹ ਤਾਂ ਦਿਖੀ ਜਾਂਦਾ ਜੀ, ਕਿਉਂਕਿ ਅਹ, ਹਰ ਚੀਜ਼ ਦਾ ਪਤਾ।
ਹਾਂ ਹਾਂਜੀ ਹਾਂਜੀ।
ਤੇ ਇੱਕ ਇਹ ਖੜਾਵਾਂ ਪਈਆਂ ਜੀ।
ਇਹ ਖੜਾਮਾ ਜੀ ਸੰਤ ਬਾਬਾ ਦਰਸ਼ਨ ਸਿੰਘ ਜੀ ਤਪੋਵਨ ਢੱਕੀ ਸਾਹਿਬ ਵਾਲਿਆਂ ਦੀਆਂ।
ਅੱਛਾ।
ਉਹਨਾਂ ਗੱਲ ਵੀ ਆਪਣੀ ਚੰਗੀ ਮਿੱਤਰਤਾ ਉਰੇ ਆ ਜਾਂਦੇ ਆ। ਇੱਕ ਦਿਨ ਮੀਂਹ ਪਿਆ ਵਾ ਤਾਂ ਉਰੇ ਗਾਰਾ ਵੀ ਲੱਗਿਆ ਵਾ, ਉਹਨਾਂ ਨੂੰ ਇੱਕ ਉਰੀ ਛੱਡ ਕੇ ਖੋਲ੍ਹ ਕੇ ਮੈਨੂੰ ਕਹਿੰਦੇ ਰੱਖ ਲਾ, ਮੈਂ ਚਲੋ ਐਡੇ ਸੰਤ ਆ, ਮੈਂ ਜੜਾ ਕੇ ਡੱਬੇ 'ਚ ਰੱਖ ਲਈਆਂ।
ਠੀਕ। ਅੱਛਾ। <laughs> ਹਾਂ, ਠੀਕ।
ਆ ਗਾਰਾ ਉਵੇਂ ਲੱਗਾ ਵਾ।
ਹਾਂ, ਉੱਕਣੇ ਲੱਗਿਆ ਵਾ, ਗਾਰਾ ਪਾ ਪਾ ਕੇ ਆਏ ਆ।
ਅੱਛਾ।
ਹਾਂ, ਫਿਰ ਮੈਂ ਉੱਕਣੇ ਮੈਂ ਕਿਹਾ ਵੀ ਚੱਲ ਠੀਕ।
ਅੱਛਾ ਜੀ।
ਤੇ ਇੱਥੇ ਜੇ ਮੈਂ ਦੇਖਾਂ ਵੀ T V, radio, tape record, Walkman, ਕੈਮਰੇ ਹਨਾ, ਇਹ ਵੀ ਕਲੈਕਸ਼ਨ ਤੁਹਾਡੀ ਰੱਖੀ ਹੋਈ ਹੈ।
ਹਾਂਜੀ,
ਤੇ ਇਹ
ਤੇ ਸਭ ਤੋਂ ਮਹਿੰਗਾ ਰੇਡੀਓ?
ਆਹ ਰੇਡੀਓ ਆ, ਇਹ ਰੇਡੀਓ ਇਹ ਬੰਦੇ ਨੇ ਠੱਠੇ ਵਾਲੀ ਪਿੰਡ ਆ ਉਹਦਾ, ਮੁਕਤਸਰ ਸਾਹਿਬ ਦੇ ਵਿੱਚ, ਦੋ ਕਿੱਲੇ ਜ਼ਮੀਨ ਦੇ ਵੇਚ ਕੇ ਲੱਤਾ ਤਾ, ਦੋ ਕਿੱਲੇ ਜ਼ਮੀਨ ਦੇ ਵੇਚ ਕੇ ਰੇਡੀਓ ਖਰੀਦਿਆ।
ਅੱਛਾ। ਅੱਛਾ ਜੀ। ਦੋ ਕਿੱਲੇ ਜ਼ਮੀਨ ਦੇ ਵਿੱਚ।
ਤੇ ਇਹ ਕਿ- ਕਿਹੜੇ ਸਾਲਾਂ ਦਾ ਹੋਊਗਾ ਜੀ?
ਇਹ ਮੈਨੂੰ ਮੈਂ ਤਾਂ ਪਚਵੰਜਾ ਚੁਰੰਜਾ ਦਾ ਹੋਊਗਾ ਇਹ,
ਹਾਂ।
ਪਚਵੰਜਾ ਚ।
ਪਚਵੰਜਾ ਚੁਰੰਜਾ ਬਸ ਇੰਨੇ ਦਾ, ਜਦੇ ਰੇਟ ਢਾਈ ਸਾਢੇ ਕੁ ਤਿੰਨ ਸੌ ਰੁਪਏ ਕਿੱਲੇ ਦਾ ਤਾਂ।
ਹਾਂ।
ਹਾਂਜੀ ਹਾਂ, ਠੀਕ ਹੈ।